ਥਾਣਾ ਸਦਰ ਦੇ ਇਲਾਕਾ ਵਿੱਚ ਆਪ ਆਪਸੀ ਰੰਜਿਸ਼ ਨੂੰ ਲੈ ਕੇ ਚੱਲੀਆਂ ਗੋਲੀਆਂ।
ਰੀਸੈਂਟਲੀ ਇੱਕ ਵਾਇਲੈਂਟ ਆਲਟਰਕੇਸ਼ਨ ਦਾ ਮਾਮਲਾ ਸਾਹਮਣੇ ਆਇਆ ਸੀ ਪੁਲਿਸ ਸਟੇਸ਼ਨ ਸਦਰ ਦੇ ਵਿੱਚ, ਤੇ ਇਹਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ, ਸਵਿਫਟਲੀ ਐਕਸ਼ਨ ਲੈਂਦੇ ਹੋਏ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਪੁਲਿਸ ਟੀਮਸ ਗਾਟ ਐਕਟਿਵ ਤੇ ਅਸੀਂ ਜਿਹੜੇ ਅਸਾਇਲੈਂਟਸ ਹੈਗੇ, ਜਿਹੜੇ ਅਕਿਊਜ਼ਡ ਹੈ, ਉਹਨਾਂ ਨੂੰ ਟਰੇਸ ਕੀਤਾ ਹੈ। It is to be reported ਕਿ ਜਿਹੜਾ ਇਹ ਮਾਮਲਾ ਹੈਗਾ ਕਿਸੇ ਐਂਟੀ ਸੋਸ਼ਲ ਐਲੀਮੈਂਟ ਦਾ ਨਹੀਂ, ਬਲਕਿ ਇੱਕ ਆਪਸੀ ਰੰਜਿਸ਼ ਦਾ ਮਾਮਲਾ ਹੈ। ਇਹਨਾਂ ਦੀ ਪ੍ਰੀਵੀਅਸ ਹਿਸਟਰੀ ਇੱਕ ਸਕਫਲ ਦੀ ਹੈ ਅਹ ਤੇ ਇਸ ਆਲਟਰਕੇਸ਼ਨ ਨੂੰ ਕੰਟੀਨਿਊ ਕਰਦੇ ਹੋਏ ਕਨਫਰੰਟੇਸ਼ਨ ਜਿਹੜੀ ਹੈ that took place. ਤੇ ਇਹਦੇ ਵਿੱਚ ਮੈਂ ਤੁਹਾਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਇਹਨਾਂ ਦੇ ਉੱਤੇ ਅਸੀਂ ਲੀਗਲ ਐਕਸ਼ਨ ਲਵਾਂਗੇ, ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ ਤੇ we assure you speedy justice ਤੇ ਇੱਕ ਲੌਜੀਕਲ ਕਨਕਲੂਜਨ ਤੇ ਇਸ ਕੇਸ ਨੂੰ ਲੈ ਕੇ ਜਾਵਾਂਗੇ ਐਂਡ ਪੀਸ ਐਂਡ ਸੇਫਟੀ ਜਿਹੜੀ ਹੈ, I want to assure ਕਿ ਉਹ completely maintained in the area and no one is harmed in this incident. Thank you.